ਤੇ ਬਸ ਇਹ ਸੁੱਖਣਾ ਸੀ ਕਿ ਵਾਹਿਗੁਰੂ ਸਾਡੇ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਜਿੰਨਾ ਕੁਛ ਇਹ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ, ਤੇ ਬਸ ਇੱਦਾਂ ਹੀ ਮਨ ਚ ਆ ਗਿਆ ਤੇ ਇਸ ਕਰਕੇ ਹੀ।
ਕਿੰਨਾ ਚਿਰ?
ਮੈਂ ਮੇਰਾ ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਬਚਨ ਸਿੰਘ, ਤੇ ਅਸੀਂ ਪਿੰਡ ਰਾਬਰ ਰਾਈਆਂ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ। ਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਥੋੜ੍ਹਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਐਕਸੈਪਟ ਕਰੇ ਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇੱਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ, ਮੱਸਿਆ ਦੇ ਹੀ ਆਉਂਦੇ ਰਹਿੰਦੇ ਹਾਂ। ਤੇ ਬਸ ਇਹ ਸੁੱਖਣਾ ਸੀ ਕਿ ਵਾਹਿਗੁਰੂ ਸਾਡੇ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਜਿੰਨਾ ਕੁਛ ਇਹ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ, ਤੇ ਬਸ ਇੱਦਾਂ ਹੀ ਮਨ ਚ ਆ ਗਿਆ ਤੇ ਇਸ ਕਰਕੇ ਹੀ।
ਕਿੰਨਾ ਚਿਰ ਹੋ ਗਿਆ ਸ਼ਾਦੀ ਨੂੰ?
ਸ਼ਾਦੀ ਮੇਰੀ ਦੋ ਹਜ਼ਾਰ ਸਤਾਰਾਂ 'ਚ ਹੋਈ ਸੀ।
ਸੱਤ ਸਾਲ ਹੋ ਗਏ।
ਹਾਂਜੀ।
ਹੁਣ ਇਹ ਬੱਚੀ ਪੈਦਾ ਹੋਈ ਹੈ?
ਹਾਂਜੀ।
ਕੀ ਨਾਂ ਰੱਖਿਆ ਜੀ ਇਹਦਾ?
ਇਹਦਾ ਨਾਮ ਰੱਖਿਆ ਜਪਨੀਤ ਕੌਰ ਸਿੰਘ।
ਜਪਨੀਤ ਕੌਰ ਰੱਖਿਆ।
ਹਾਂਜੀ।
ਇੱਥੇ ਭਲਾ ਸੁੱਖਿਆ ਤੁਸੀਂ ਵੀ ਅ, ਹੋਏ ਮਹਾਰਾਜ ਦੇ, ਹਨਾ?
ਹਾਂਜੀ।
ਇੱਥੇ ਹੀ ਅਰਦਾਸ ਕੀਤੀ ਸਾਨੂੰ।
ਮਨ ਨੂੰ ਸਕੂਨ ਮਿਲਿਆ ਜੀ?
ਹਾਂਜੀ ਹਾਂਜੀ, ਬਹੁਤ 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 ਮਨ ਨੂੰ ਸਕੂਨ ਮਿਲਿਆ।
ਸਾਡੀ ਸੁਣੀ, ਸ਼ੁਕਰਾਨਾ ਪਰਮਾਤਮਾ ਦਾ।
ਹਾਂਜੀ ਮੈਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਕਾਲਾ ਸਿੰਘ ਸਾਹਿਬ ਵਿਖੇ ਬੜੇ ਹੀ ਸ਼ਰਧਾਲੂ ਸਰਦਾਰ ਦਲਜੀਤ ਸਿੰਘ ਜੀ, ਜੋ ਜਰਮਨ ਤੋਂ ਆਏ ਆ, ਉਹਨਾਂ ਆਪਣੀ ਸੁੱਖਣਾ ਸੁੱਖੀ ਸੀ ਬੱਚੇ ਵਾਸਤੇ, ਜੋ ਕਿ ਗੁਰੂ ਪਾਤਸ਼ਾਹ ਨੇ ਉਹਨਾਂ ਦੀ ਪੂਰੀ ਕੀਤੀ ਹੈ, ਤੇ ਉਹ ਸ਼ਰਧਾ ਵਜੋਂ ਅੱਜ bullet ਮੋਟਰਸਾਈਕਲ ਦਾਨ ਕਰਕੇ ਗਏ ਆ। ਇੱਥੇ ਜਿਹੜਾ ਵੀ ਕੋਈ ਆਪਣੀ ਸ਼ਰਧਾ ਨਾਲ ਕੋਈ ਵੀ ਸੁੱਖਣਾ ਸੁੱਖਦਾ ਵਾ, ਉਹ ਪਾਤਸ਼ਾਹ ਹਰ ਇੱਕ ਦੀ ਪੂਰੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਨਤ ਮੇਰੀ, ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।